ਰਹਿ ਕਿੱਥੇ ਰਹੇ ਹੋ?
ਇੱਥੇ ਹੀ ਆ।
ਬਾਬਾ ਜੀ, ਜਿੰਨੇ
ਨਹੀਂ ਨਹੀਂ, ਡੰਗਰਾਂ 'ਚ ਨਹੀਂ ਆ ਭਾਜੀ, ਆਪਣਾ ਆਪਣੇ ਘਰ।
ਕਰਾਓ, ਨੰਬਰ ਆ ਗਿਆ।
ਨਹੀਂ, ਇੱਕ ਵਾਰੀ, ਇੱਕ ਵਾਰੀ ਭਾਜੀ, ਪਿੰਡ ਵਾਲੇ ਬਾਪੂ ਬੇਬੇ ਨੂੰ ਆਪਦੇ ਘਰੇ ਲੈ ਕੇ ਜਾਓ।
ਨਹੀਂ, ਖੜਦੇ ਆ ਸਾਨੂੰ।
ਹਾਂ।
ਸਾਡੇ
ਨਹੀਂ ਨਹੀਂ, ਮੱਝਾਂ ਵਾਲੇ ਉੱਥੇ ਨਹੀਂ ਸੌਣਾ ਤੁਸੀਂ। ਤੁਸੀਂ ਚੰਡੀਗੜ੍ਹ ਆਇਓ ਮੇਰੇ ਕੋਲ, ਇੱਥੇ ਨਹੀਂ ਸੌਣਾ। 2 ਮਿੰਟ। ਅੱਛਾ ਭਾਈ, ਨਹੀਂ, ਉੱਥੇ ਨਹੀਂ ਸੌਣਾ, ਮੱਝਾਂ ਵਾਲੇ 'ਚ ਨਹੀਂ ਸੌਣਾ। ਵੀਰੇ, 50,000 ਰੁਪਏ ਹੋਰ ਦੀ ਖਾਲਸਾ।
ਕਿੱਥੋਂ ਫਰਿਸ਼ਤਾ ਬਣ ਕੇ ਤੁਸੀਂ ਸਾਡੇ ਵਾਸਤੇ ਆ ਗਏ?
ਨਹੀਂ ਨਹੀਂ, ਕੋਈ ਫਰਿਸ਼ਤਾ ਫਰੁਸ਼ਤਾ ਨਹੀਂ ਆ, ਅਸੀਂ ਰਹਿ ਕਿੱਥੇ ਰਹੇ ਹੋ?
ਡੰਗਰ ਨਹੀਂ, ਡੰਗਰਾਂ ਵਿੱਚ।
ਬਾਬਾ ਜੀ, ਜਿੰਨੇ
ਨਹੀਂ ਨਹੀਂ, ਡੰਗਰਾਂ 'ਚ ਨਹੀਂ ਆ ਭਾਜੀ, ਆਪਣਾ ਆਪਣੇ ਘਰ।
ਕਰਾਓ, ਨੰਬਰ ਆ ਗਿਆ।
ਨਹੀਂ, ਇੱਕ ਵਾਰੀ, ਇੱਕ ਵਾਰੀ ਭਾਜੀ, ਪਿੰਡ ਵਾਲੇ ਬਾਪੂ ਬੇਬੇ ਨੂੰ ਆਪਦੇ ਘਰੇ ਲੈ ਕੇ ਜਾਓ।
ਨਹੀਂ, ਖੜਦੇ ਆ ਸਾਨੂੰ।
ਹਾਂ।
ਸਾਡੇ
ਨਹੀਂ ਨਹੀਂ, ਮੱਝਾਂ ਵਾਲੇ ਉੱਥੇ ਨਹੀਂ ਸੌਣਾ ਤੁਸੀਂ। ਤੁਸੀਂ ਚੰਡੀਗੜ੍ਹ ਆਇਓ ਮੇਰੇ ਕੋਲ, ਇੱਥੇ ਨਹੀਂ ਸੌਣਾ। 2 ਮਿੰਟ। ਅੱਛਾ ਭਾਈ, ਨਹੀਂ, ਉੱਥੇ ਨਹੀਂ ਸੌਣਾ, ਮੱਝਾਂ ਵਾਲੇ 'ਚ ਨਹੀਂ ਸੌਣਾ। ਵੀਰੇ, 50,000 ਰੁਪਏ ਹੋਰ ਦੀ ਖਾਲਸਾ।
ਕਿੱਥੋਂ ਫਰਿਸ਼ਤਾ ਬਣ ਕੇ ਤੁਸੀਂ ਸਾਡੇ ਵਾਸਤੇ ਆ ਗਏ?
ਨਹੀਂ ਨਹੀਂ, ਕੋਈ ਫਰਿਸ਼ਤਾ ਫਰੁਸ਼ਤਾ ਨਹੀਂ ਆ, ਅਸੀਂ।